ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਅੱਜ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ Beleon niklde sher ਪੁਸਤਕ ਦਾ ਅਧਿਆਇ ਚੌਦਾਂ। ਸ਼ੁਰੂ ਕਰਦੇ ਹਾਂ। ਮੁਲਕ ਅਹਿਮਦ ਗ੍ਰਿਫਤ ਜੱਸਾ ਕਲਾਲ। ਲਾਹੌਰ ਜੇਤੂ ਖਾਲਸਾ ਪੰਥ ਦਾ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅਕਾਲ ਬੁੰਗੇ ਤੇ ਆ ਖੜ੍ਹਾ ਹੋਇਆ। ਖਾਲਸਾ ਜੀ ਸਤਿਗੁਰਾਂ ਦੀ ਕਿਰਪਾ ਨਾਲ ਪੰਜਾਬ ਵਿੱਚ ਖਾਲਸਾ ਜੀ ਦੇ ਬੋਲ ਬਾਲੇ ਹੋਣ ਲੱਗੇ ਹਨ। ਪੰਜਾਂ ਦਰਿਆਵਾਂ ਦੀ ਧਰਤੀ ਤੇ ਖਾਲਸਾ ਜੀ ਦਾ ਖਾਲਸੇ ਦਾ ਨਿਸ਼ਾਨ ਝੂਲਣ ਦਾ ਵੇਲਾ ਆ ਢੁੱਕਾ ਹੈ। ਦੀਵਾਲੀ ਦੇ ਮੌਕੇ ਦਰਬਾਰ ਸਾਹਿਬ ਇਕੱਤਰ ਹੋਏ ਸਰਬੱਤ ਖਾਲਸਾ ਨੂੰ ਮੁਖਾਤਿਬ ਹੁੰਦਿਆਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਬੋਲਣਾ ਸ਼ੁਰੂ ਕੀਤਾ। ਅਬਦਾਲੀ ਪਾਣੀਪਤ ਵਿੱਚ ਮਰਹੱਟਿਆਂ ਨਾਲ ਰੁੱਝਿਆ ਹੋਇਆ ਸੀ ਤੇ ਖਾਲਸਾ ਜੀ ਨੇ ਆਪਣੀ ਤਾਕਤ ਸੰਗਠਤ ਕਰਕੇ ਹੋਰ ਮਜ਼ਬੂਤੀ ਫੜ ਲਈ। ਪਾਣੀਪਤ ਜੰਗ ਦੇ ਥੱਕੇ ਹਾਰੇ ਅਫ਼ਗਾਨ ਕਾਬਲ ਮੁੜ ਰਹੇ ਸਨ। ਹਾਲਾਂਕਿ ਜਾਂਦਿਆਂ ਨੂੰ ਰਾਹ ਵਿੱਚ ਕਈ ਥਾਈਂ ਸਿੱਖ ਜੱਥਿਆਂ ਨੇ ਲੁੱਟਿਆ, ਪਰ ਉਹਨਾਂ ਵਿੱਚ ਐਨੀ ਤਾਕਤ ਨਹੀਂ ਬਚੀ ਸੀ ਕਿ ਸਿੱਖਾਂ ਦੇ ਹਮਲੇ ਦਾ ਟਾਕਰਾ ਕਰਨ ਲਈ ਖਲੋ ਸਕਣ। ਇਸ ਸਮੇਂ ਅੰਦਰ ਖਾਲਸਾ ਜੀ ਨੇ ਲਗਭਗ ਸਾਰੇ ਪੰਜਾਬ ਨੂੰ ਸੋਧ ਲਿਆ ਤੇ ਦੁਸ਼ਟ ਜਮਪੁਰੀ ਪੁਚਾਏ। ਲਾਹੌਰ ਜਿੱਤਣ ਮਗਰੋਂ ਹੁਣ ਖਾਲਸਾ ਜੀ ਦਾ ਅਗਲਾ ਟੀਚਾ ਪੂਰਾ ਪੰਜਾਬ ਵਿਦੇਸ਼ੀ ਧਾੜਵੀਆਂ ਤੋਂ ਮੁਕਤ ਕਰਵਾਉਣਾ ਸੀ। ਹੁਣ ਸਮਾਂ ਪੰਥ ਦੇ ਵਿਰੁੱਧ ਮੁਖ਼ਬਰੀਆਂ ਤੇ ਚੁਗਲੀਆਂ ਕਰਦੇ ਰਹੇ ਚੁਗਲਾਂ ਤੇ ਬਾਕੀ ਬਚੇ ਜ਼ਾਲਮ ਸੂਬੇਦਾਰਾਂ ਨੂੰ ਸੋਧਣ ਦਾ ਹੈ। ਨਿਰੰਜਣੀਏ ਮਹੰਤ, ਕਸੂਰੀਏ ਖੇਸ਼ਗੀ, ਮਲੇਰਕੋਟਲੀਏ ਅਫ਼ਗਾਨ ਤੇ ਸਰਹੰਦ ਦਾ ਜੈਨ ਖਾਨ। ਮਿਆਨਾਂ ਵਿੱਚ ਬੈਠੀ ਚੰਡੀ ਹੁਣ ਇਹਨਾਂ ਸਭਨਾਂ ਦਾ ਰਤ ਪੀਣ ਲਈ ਕਾਹਲੀ ਹੈ। ਆਓ ਉਹਨਾਂ ਦੀ ਤੇਹ ਮਿਟਾਈਏ। ਸਰਦਾਰ ਜੱਸਾ ਸਿੰਘ ਨੇ ਸਿੰਘਾਂ ਦੇ ਹੋਏ ਗੁਰਮਤੇ ਤੋਂ ਪੰਥ ਨੂੰ ਜਾਣੂ ਕਰਵਾਇਆ। ਪਾਣੀਪਤ ਵਿੱਚ ਹਾਰੇ ਮਰਹੱਟਿਆਂ ਨੂੰ ਦਸ ਸਾਲ ਸੁਰਤ ਆਉਣ ਨੂੰ ਲੱਗੇ। ਪੈਰਾਂ ਸਿਰ ਤਾਂ ਉਹ ਮੁੜ ਦੁਬਾਰਾ ਹੋ ਹੀ ਨਹੀਂ ਸਕੇ। ਵੱਡਾ ਪੇਸ਼ਵਾ ਆਪਣੇ ਪੁੱਤਰ ਦੀ ਮੌਤ ਅਤੇ ਐਡੀ ਭਿਆਨਕ ਕਤਲੇਆਮ ਭਰੀ ਹਾਰ ਦੇਖ ਕੇ ਪਾਗਲ ਹੋ ਕੇ ਮਰਿਆ।
ਸਿੱਖਾਂ ਤੋਂ ਸ਼ਾਹ ਪਹਿਲਾਂ ਵੀ ਖਿਝਿਆ ਹੋਇਆ ਸੀ ਤੇ ਹੁਣ ਉੱਪਰੋਂ ਸਿੰਘਾਂ ਲਾਹੌਰ ਜਿੱਤ ਲਿਆ ਸੀ। ਲੰਘੇ ਜਾਂਦੇ ਸ਼ਾਹ ਦੇ ਲਸ਼ਕਰ ਨੂੰ ਸਿੰਘਾਂ ਨੇ ਲੁੱਟਿਆ ਵੀ ਕਈ ਥਾਈਂ ਸੀ। ਬਾਕੀ ਰਹਿੰਦੀ ਕਸਰ ਪੰਜਾਬ ਦੇ ਕਾਜ਼ੀ ਮੁਲਾਣੀਆਂ ਨੇ ਪੂਰੀ ਕਰ ਦਿੱਤੀ ਸੀ। ਉਹ ਅਬਦਾਲੀ ਕੋਲ ਸਿੱਖਾਂ ਨੂੰ ਕਾਫ਼ਰ ਆਖ-ਆਖ ਆਪਣੇ ਦੁੱਖੜੇ ਰੋਣ ਲੱਗੇ। "ਤੁਸੀਂ ਹੋ ਤਾਂ ਸਾਡਾ ਐਸਾ ਹਾਲ ਕਰਦੇ ਨੇ, ਤੁਹਾਡੇ ਜਾਣ ਮਗਰੋਂ ਕੀ ਕਰਦੇ ਹੋਣਗੇ, ਆਪ ਅੰਦਾਜ਼ਾ ਲਾ ਲਓ। ਮਰਹੱਟਿਆਂ ਵਾਂਗ ਇਹਨਾਂ ਦੀ ਵੀ ਅਣਖ ਮੁਕਾ ਦਿਓ।" ਮੁਤਅੱਸਬੀ ਕਾਜ਼ੀ ਕਾਬਲ ਜਾਂਦੇ ਅਬਦਾਲੀ ਨੂੰ ਆ ਮਿਲੇ। ਅਬਦਾਲੀ ਬੋਲਿਆ, "ਤੁਹਾਨੂੰ ਕੀ ਜਾਪਦਾ ਹੈ ਕਿ ਸਾਨੂੰ ਇਸ ਦੀ ਖ਼ਬਰ ਨਹੀਂ? ਨਾਦਰ ਸ਼ਾਹ ਵੇਲੇ ਤੋਂ ਹੀ ਸਾਡੀ ਇਹਨਾਂ ਉੱਪਰ ਅੱਖ ਹੈ। ਪਰ ਕਦੇ ਪੂਰੀ ਤਰ੍ਹਾਂ ਜਾੜ ਹੇਠ ਆਏ ਹੀ ਨਹੀਂ। ਤੁਸੀਂ ਬੇਫ਼ਿਕਰ ਰਹੋ, ਮੈਂ ਆਪਣੇ ਚੁਣਵੇਂ ਲੜਾਕਿਆਂ ਤੇ ਦਲੇਰ ਸੈਨਾਪਤੀ ਨੂੰ ਲਾਹੌਰ ਬਿਠਾ ਕੇ ਜਾਵਾਂਗਾ। ਉਹ ਤੁਹਾਡੀ ਮਦਦ ਕਰਨਗੇ। ਕੁਝ ਸਮਾਂ ਹੋਰ ਕੱਢੋ। ਲੰਬੀ ਲੜਾਈ ਕਾਰਨ ਗਾਜ਼ੀ ਥੱਕੇ ਹੋਏ ਹਨ। ਆਉਂਦੇ ਸਾਲ ਸਿੱਖਾਂ ਨਾਲ ਲੋਹਾ ਲਾਵਾਂਗੇ।" ਜਾਂਦਾ ਹੋਇਆ ਅਬਦਾਲੀ ਉਬੈਦ ਖਾਂ ਨੂੰ ਲਾਹੌਰ ਆਪਣਾ ਸੂਬਾ ਬਿਠਾ ਗਿਆ। ਅਬਦਾਲੀ ਦੇ ਲਸ਼ਕਰ ਨੇ ਅਜੇ ਕਾਬਲ ਜਾ ਕੇ ਘੋੜਿਆਂ ਤੋਂ ਸਾਮਾਨ ਵੀ ਨਹੀਂ ਲਾਹਿਆ ਹੋਣਾ, ਖ਼ਾਲਸੇ ਨੇ ਲਾਹੌਰ 'ਤੇ ਚੜ੍ਹਾਈ ਕੀਤੀ ਤੇ ਸੂਬਾ ਪਾਰ ਬੁਲਾ ਦਿੱਤਾ। ਸਰਦਾਰ ਜੱਸਾ ਸਿੰਘ ਲਾਹੌਰ ਦਾ ਪਾਤਸ਼ਾਹ ਬਣਿਆ ਤੇ ਸਲਤਨਤ ਵਿੱਚ ਖ਼ਾਲਸੇ ਦਾ ਸਿੱਕਾ ਚਲਾਇਆ ਗਿਆ। ਲਾਹੌਰ ਦੇ ਤਖ਼ਤ 'ਤੇ ਬੈਠਦੇ ਸਰਦਾਰ ਜੱਸਾ ਸਿੰਘ ਨੂੰ ਸਮੂਹ ਖ਼ਾਲਸੇ ਨੇ ਇੱਕੋ ਲਕਬ ਨਾਲ ਪੁਕਾਰਿਆ, ਸੁਲਤਾਨ-ਉਲ-ਕੌਮ। ਸ਼ਾਹ ਨੂੰ ਖ਼ਬਰ ਪਹੁੰਚੀ ਤਾਂ ਉਹ ਸੜ ਬਲ ਗਿਆ। ਉਸ ਨੇ ਸਿੱਖਾਂ ਦਾ ਜਾਰੀ ਕੀਤਾ ਸਿੱਕਾ ਮੰਗਵਾਇਆ। ਸਿੱਕਾ ਜਦ ਦਰ ਜਹਾਂ ਬਫ਼ਜ਼ਲ ਅਕਾਲ, ਮੁਲਕ ਅਹਿਮਦ ਗਿਰਫ਼ਤ ਜੱਸਾ ਕਲਾਲ। ਹਾਲਾਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਜੱਸਾ ਸਿੰਘ ਨੇ ਜੋ ਸਿੱਕਾ ਜਾਰੀ ਕੀਤਾ, ਉਸ ਦੀ ਇਬਾਰਤ ਹੋਰ ਸੀ, ਦੇਗੋ ਤੇਗੋ ਫ਼ਤਿਹ ਨੁਸਰਤ ਬੇਦਰੰਗ, ਯਾ ਫ਼ਤਜ਼ ਨਾਨਕ ਗੁਰੂ ਗੋਬਿੰਦ ਸਿੰਘ। ਇਹ ਸਿੱਕਾ ਤਾਂ ਕਾਜ਼ੀ ਮੌਲਾਣੀਆਂ ਨੇ ਸ਼ਾਹ ਨੂੰ ਹੋਰ ਗੁੱਸਾ ਦਿਵਾਉਣ ਲਈ ਆਪਣੇ ਵੱਲੋਂ ਘੜ ਕੇ ਭੇਜਿਆ ਸੀ। ਸੱਚ ਭਾਵੇਂ ਕੋਈ ਵੀ ਸੀ, ਪਰ ਅਬਦਾਲੀ ਕੋਲ ਸਿੱਖ ਸਿੱਕਾ ਪੁੱਜਿਆ। ਮੁਲਕ ਅਹਿਮਦ ਗਿਰਫ਼ਤ ਜੱਸਾ ਕਲਾਲ। ਦੇਸ਼ ਅਹਿਮਦ ਦਾ ਤੇ ਖੋਹ ਲਿਆ ਜੱਸੇ ਕਲਾਲ ਨੇ। ਜਦ ਹੀ ਅਬਦਾਲੀ ਨੇ ਸਿੱਕੇ ਦੀ ਦੂਜੀ ਸਤਰ ਪੜ੍ਹੀ ਤਾਂ ਉਸ ਨੂੰ ਅੱਗ ਲੱਗ ਗਈ। ਉਸ ਨੇ ਸਿੱਕਾ ਚਲਾ ਕੇ ਦੂਰ ਵਗਾਹ ਮਾਰਿਆ। ਦਰਬਾਰ ਵਿੱਚ ਸੰਨਾਟਾ ਛਾ ਗਿਆ।
ਕਿਸੇ ਦੇ ਸਾਹ ਲੈਣ ਦੀ ਆਵਾਜ਼ ਵੀ ਨਹੀਂ ਆ ਰਹੀ ਸੀ। ਭਰੇ ਦਰਬਾਰ ਵਿੱਚ ਬੱਸ ਇੱਕੋ ਆਵਾਜ਼ ਗੂੰਜ ਰਹੀ ਸੀ, ਉਹ ਸੀ ਸਿੱਕੇ ਦੇ ਘੁੰਮਣ ਦੀ। ਸਿੱਕਾ ਬਹੁਤ ਦੇਰ ਘੁੰਮਦਾ ਰਿਹਾ। ਐਨੀ ਦੇਰ ਕਿ ਸ਼ਾਇਦ ਹੀ ਕੋਈ ਸਿੱਕਾ ਇੰਨੀ ਦੇਰ ਘੁੰਮਿਆ ਹੋਵੇ। ਕਿਸੇ ਦੀ ਮਜਾਲ ਨਹੀਂ ਕਿ ਬਾਦਸ਼ਾਹ ਦੇ ਸੁੱਟੇ ਸਿੱਕੇ ਨੂੰ ਚੁੱਕ ਲਵੇ ਤਾਂ ਜੋ ਖੜਾਕ ਬੰਦ ਹੋ ਸਕੇ। ਕੁਝ ਚਿਰ ਮਗਰੋਂ ਸ਼ਾਹ ਆਪ ਉੱਠਿਆ, ਸਿੱਕੇ ਕੋਲ ਗਿਆ, ਚੁੱਕਿਆ ਤੇ ਬੋਲਿਆ, "ਨਹੀਂ, ਇਸ ਨੂੰ ਮੈਂ ਸੰਭਾਲ ਕੇ ਰੱਖਾਂਗਾ, ਸੁੱਟਾਂਗਾ ਨਹੀਂ। ਇਸ ਨੂੰ ਤਾਂ ਦਿੱਲੀ, ਪਾਣੀਪਤ, ਮਥੁਰਾ ਤੋਂ ਲੁੱਟ ਕੇ ਲਿਆਂਦੇ ਸਮਾਨ ਨਾਲੋਂ ਵੀ ਜ਼ਿਆਦਾ ਨਜ਼ਦੀਕ ਰੱਖਾਂਗਾ, ਕਿਉਂਕਿ ਇਹ ਮੈਨੂੰ ਸਦਾ ਚੇਤੇ ਕਰਵਾਉਂਦਾ ਰਹੇਗਾ ਕਿ ਪੰਜਾਬ ਵਿੱਚ ਹਜੇ ਵੀ ਅਹਿਮਦਸ਼ਾਹੀ ਸਿੱਕੇ ਨੂੰ ਮਾਨਤਾ ਨਹੀਂ। ਪੰਜ ਦਰਿਆਵਾਂ ਦੀ ਧਰਤੀ 'ਤੇ ਹਜੇ ਦੁਰਾਨੀ ਸਲਤਨਤ ਕਾਇਮ ਨਹੀਂ ਹੋਈ। ਉਹਨਾਂ ਦਾ ਆਪਣਾ ਸਿੱਕਾ ਹੈ, ਜਿਸ ਦੀ ਇਬਾਰਤ ਹੈ, ਮੁਲਕ ਅਹਿਮਦਗੜ੍ਹ ਗ੍ਰਿਫਤ ਜੱਸਾ ਕਲਾਲ। ਪੂਰੇ ਹਿੰਦੁਸਤਾਨ ਨੂੰ ਪੈਰਾਂ ਹੇਠ ਮਸਲ ਦੇਣ ਵਾਲੇ ਅਫ਼ਗਾਨਾਂ ਦਾ ਖ਼ੌਫ਼ ਪੰਜਾਂ ਪਾਣੀਆਂ ਦੇ ਵਾਸੀ ਖਾਲਸੇ ਨਹੀਂ ਮੰਨਦੇ। ਇਹ ਸਿੱਕਾ ਮੈਨੂੰ ਮੇਰੀ ਔਕਾਤ ਯਾਦ ਦਿਵਾਉਂਦਾ ਰਹੇਗਾ। ਇਸ ਨੂੰ ਮੈਂ ਕੋਲ ਰੱਖਾਂਗਾ ਤੇ ਛੇਤੀ ਹੀ ਪੰਜਾਬ ਨੂੰ ਮਿੱਟੀ ਵਿੱਚ ਮਿਲਾ ਕੇ ਉੱਥੇ ਅਹਿਮਦਸ਼ਾਹੀ ਸਿੱਕਾ ਜਾਰੀ ਕਰਾਂਗਾ ਤੇ ਇਹ ਸਿੱਕਾ, ਇਹ ਸਿੱਕਾ ਉਦੋਂ ਢਾਲ ਕੇ ਉਸੇ ਜੱਸੇ ਕਲਾਲ ਦੇ ਕੰਨਾਂ ਵਿੱਚ ਪਾਵਾਂਗਾ, ਜਿਸ ਦਾ ਨਾਮ ਇਸ ਉੱਤੇ ਉੱਕਰਿਆ ਹੋਇਆ ਹੈ। ਤੇ ਜੇ ਮੈਂ ਸਿੱਖਾਂ ਨੂੰ ਹਰਾਏ ਬਿਨਾਂ ਮਰ ਗਿਆ ਤਾਂ ਇਸ ਸਿੱਕੇ ਨੂੰ ਮੇਰੇ ਨਾਲ ਹੀ ਦਫ਼ਨਾਇਓ, ਤਾਂ ਕਿ ਮੇਰੀ ਛਾਤੀ 'ਤੇ ਪਿਆ ਇਹ ਸਿੱਕਾ ਮੇਰੀ ਰੂਹ ਨੂੰ ਕਿਆਮਤ ਦੇ ਦਿਨ ਤੱਕ ਚੇਤੇ ਕਰਵਾਉਂਦਾ ਰਹੇ ਕਿ ਸਮੁੱਚੇ ਹਿੰਦੁਸਤਾਨ ਵਿੱਚੋਂ ਪੰਜਾਬ ਦਾ ਇਹੀ ਸਿੱਕਾ ਸੀ ਜਿਸ ਨੇ ਦੁਰਾਨੀਆਂ ਦੀ ਈਨ ਨਹੀਂ ਮੰਨੀ।" ਇੱਧਰ ਸਿੰਘਾਂ ਨੇ ਆਕਲ ਦਾਸ ਨਿਰੰਜਣੀਏ ਮਹੰਤ ਨੂੰ ਜੰਡਿਆਲੇ ਸੁਨੇਹਾ ਭਿਜਵਾਇਆ, "ਪੰਜਾਬ ਵਿੱਚ ਹਵਾਵਾਂ ਦਾ ਰੁਖ਼ ਬਦਲਣ ਲੱਗਾ ਹੈ ਆਕਲ ਦਾਸ। ਸ਼ਹੀਦਾਂ ਦੀ ਰਤ ਨਾਲ ਸਿੰਜਿਆ ਸਿੱਖੀ ਦਾ ਬੂਟਾ ਜਵਾਨ ਹੋ ਗਿਆ ਹੈ। ਖਾਲਸੇ ਦੀ ਤੇਗ ਨੇ ਸਾਰੇ ਪੰਜਾਬ ਉੱਤੇ ਛਾਂ ਕਰ ਦਿੱਤੀ ਹੈ ਤੇ ਨੀਲੇ ਨਿਸ਼ਾਨ ਪੰਜਾਂ ਪਾਣੀਆਂ ਦੇ ਚੱਪੇ-ਚੱਪੇ ਉੱਤੇ ਝੂਲਣ ਲਈ ਕਾਹਲੇ ਹਨ। ਗੁਰੂ ਸਾਹਿਬ ਕਹਿੰਦੇ ਨੇ ਕਿ ਵਖ਼ਤ ਵਿਚਾਰੇ ਸੋ ਬੰਦਾ ਹੋਏ। ਇਹ ਖਾਲਸੇ ਦਾ ਤੈਨੂੰ ਪਹਿਲਾ ਤੇ ਆਖ਼ਰੀ ਸੁਨੇਹਾ ਹੈ। ਫ਼ੈਸਲਾ ਤੇਰੇ ਹੱਥ ਹੈ ਕਿ ਕਾਬਲ ਦੀ ਓਟ ਤਕਾਉਣੀ ਹੈ ਕਿ ਅਨੰਦਪੁਰੀ ਛਾਵਾਂ ਹੇਠ ਸੁੱਖ ਲੈਣਾ ਹੈ। ਖਾਲਸਾ ਪੰਥ ਦੇ ਚਰਨਾਂ ਦੀ ਧੂੜ ਜੱਸਾ ਸਿੰਘ ਰਾਮਗੜ੍ਹੀਆ।" ਸਰਦਾਰ ਜੱਸਾ ਸਿੰਘ ਦਾ ਸੁਨੇਹਾ ਮਿਲਦਿਆਂ ਹੀ ਆਕਲ ਦਾਸ ਨੂੰ ਹੱਥਾਂ-ਪੈਰਾਂ ਦੀ ਪੈ ਗਈ। ਉਸ ਨੂੰ ਜ਼ਕਰੀਏ ਤੇ ਮੀਰ ਮੰਨੂ ਦੀ ਯਾਦ ਆਉਣ ਲੱਗੀ। ਉਹ ਮਾਂ ਤੁਰ ਗਈ ਜਿਹੜੀ ਖੀਰ-ਪੂੜੇ ਦਿੰਦੀ ਹੁੰਦੀ ਸੀ। ਆਕਲ ਦਾਸ ਦੇ ਮੂੰਹੋਂ ਨਿਕਲੇ ਬੋਲਾਂ ਤੋਂ ਵਿਚਾਰਗੀ ਚੋ ਰਹੀ ਸੀ। ਪਰ ਫੇਰ ਵੀ ਉਸ ਨੇ ਪੰਜਾਬ ਨੂੰ ਨਹੀਂ ਚੁਣਿਆ। ਆਪਣਾ ਸਭ ਤੋਂ ਤੇਜ਼ ਘੋੜਸਵਾਰ ਚਿੱਠੀ ਦੇ ਕੇ ਉਸ ਨੇ ਕਾਬਲ ਵੱਲ ਭੇਜਿਆ। ਆਕਲ ਦਾਸ ਨੂੰ ਸਿੱਖਾਂ ਨਾਲ ਕੀਤੀਆਂ ਵਧੀਕੀਆਂ ਯਾਦ ਆ ਗਈਆਂ ਸਨ। ਜਿਨ੍ਹਾਂ ਉੱਤੇ ਐਸਾ ਕਹਿਰ ਵਰਸਾਇਆ ਹੋਵੇ, ਉਹਨਾਂ ਤੋਂ ਦਇਆ ਦੀ ਆਸ ਰੱਖਣੀ ਉਹਨਾਂ ਨੂੰ ਔਖੀ ਜਾਪ ਰਹੀ ਸੀ।
ਇਸ ਕਾਰਨ ਵੀ ਉਸ ਨੇ ਆਪਣੇ ਸਿਰ ਪੰਜਾਬ ਦੀ ਥਾਂ ਅਫ਼ਗਾਨ ਪਰਛਾਵੇਂ ਹੋਣ ਨੂੰ ਸਹੀ ਮੰਨਿਆ। ਅਬਦਾਲੀ ਤਾਂ ਪਹਿਲਾਂ ਹੀ ਪੰਜਾਬ ਕੂਚ ਦਾ ਹੁਕਮ ਅਫ਼ਗਾਨੀ ਫ਼ੌਜਾਂ ਨੂੰ ਚਾੜ੍ਹ ਚੁੱਕਾ ਸੀ। ਮਰਾਠਿਆਂ, ਮੁਗ਼ਲਾਂ, ਰਾਜਪੂਤਾਂ ਤੇ ਜਾਟਾਂ ਨੂੰ ਦਰੜ ਕੇ ਹੁਣ ਅਬਦਾਲੀ ਨੇ ਆਪਣਾ ਸਾਰਾ ਧਿਆਨ ਸਿੱਖਾਂ ਵੱਲ ਕੀਤਾ। ਪਾਣੀਪਤ, ਮਥੁਰਾ, ਕੋਇਲਗੜ੍ਹ, ਜਿਹਨੂੰ ਹੁਣ ਅਲੀਗੜ੍ਹ ਦੇ ਨਾਮ ਨਾਲ ਵੀ ਜਾਣਿਆ ਜਾਣਦੇ ਸਨ, ਨਿਵਾ ਕੇ ਗਿਲਜੀਆਂ ਨੇ ਐਤਕੀਂ ਅੰਮ੍ਰਿਤਸਰ ਸਾਹਿਬ ਆ ਡੇਰਾ ਲਾਉਣਾ ਸੀ। ਅਬਦਾਲੀ ਇਸ ਵਾਰ ਸਿੱਖਾਂ ਨੂੰ ਪੂਰੀ ਤਰ੍ਹਾਂ ਖ਼ਤਮ ਕਰ ਦੇਣ ਦੀ ਨੀਅਤ ਨਾਲ ਪੰਜਾਬ ਆਇਆ ਸੀ। ਹੁਣ ਅਬਦਾਲੀ ਨੂੰ ਕੌਣ ਦੱਸੇ ਕਿ ਖ਼ਾਲਸਾ ਕੋਈ ਬਰਸਾਤੀ ਨਾਲਿਆਂ ਦਾ ਪਾਣੀ ਨਹੀਂ, ਜੋ ਬਰਸਾਤਾਂ ਦਾ ਮੌਸਮ ਫੇਰ ਜਾਣ 'ਤੇ ਮੁੱਕ ਜਾਵੇਗਾ। ਖ਼ਾਲਸਾ ਤਾਂ ਸੁੰਮੇ ਵਾਣੀ ਨਦੀ ਹੈ, ਜਿਹੜੀ ਪਹਾੜਾਂ ਵਿੱਚੋਂ ਨਿਕਲਦੇ ਅਮੁੱਕ ਸੋਮੇ ਤੋਂ ਆ ਰਹੀ ਹੈ ਤੇ ਇਸ ਸੋਮੇ ਦੇ ਸੁਆਮੀ ਸ੍ਰੀ ਕਲਗੀਧਰ ਪਿਤਾ ਜੀ ਆਪ ਹਨ। ਸਤਿਗੁਰਾਂ ਨੇ ਖ਼ਾਲਸੇ ਵਿੱਚ ਐਸੀਆਂ ਬਰਕਤਾਂ ਪਾਈਆਂ ਹਨ ਕਿ ਵਿਖੜੇ ਪੈਂਡਿਆਂ ਵਿੱਚ ਸਗੋਂ ਇਹ ਹੋਰ ਵਧਦਾ ਜਾਂਦਾ ਹੈ ਤੇ ਖ਼ਾਲਸੇ ਦੇ ਦੁਸ਼ਮਣ, ਜੋ ਇਸ ਨੂੰ ਵੇਖ ਨਹੀਂ ਸੁਖਾਂਦੇ, ਥੋਹਰ ਦੀ ਨਿਆਈਂ ਹਨ। ਥੋਹਰ ਜਿਉਂ-ਜਿਉਂ ਵੱਡੀ ਹੁੰਦੀ ਹੈ, ਉਸ ਨੂੰ ਚਿੱਟਾ ਕੋਹੜ ਪੈ ਜਾਂਦਾ ਹੈ ਤੇ ਉਹ ਆਪੇ ਗਲ-ਸੜ ਕੇ ਖ਼ਤਮ ਹੋ ਜਾਂਦੀ ਹੈ। ਹੁਣ ਸੁੰਮੇ ਵਾਣੀ ਨਦੀ ਤੇ ਥੋਹਰ ਦਾ ਕੀ ਮੇਲ? ਪਰ ਅਬਦਾਲੀ ਤਾਂ ਸਿੱਖਾਂ ਨੂੰ ਖ਼ਤਮ ਕਰ ਦੇਣ ਦੀ ਜਿੱਦ ਕਰੀ ਬੈਠਾ ਸੀ। ਸੋ ਉਸ ਨੇ ਆਪਣੇ ਕਾਫ਼ਲੇ ਦਾ ਉਤਾਰਾ ਅੰਮ੍ਰਿਤਸਰ ਕਰਨਾ ਸੀ। ਲਗਭਗ ਸਾਰੇ ਹਿੰਦੁਸਤਾਨ ਦੀਆਂ ਗੋਡਣੀਆਂ ਲਵਾ ਕੇ ਹੁਣ ਅਬਦਾਲੀ ਕੁਝ ਹੰਕਾਰ ਵਿੱਚ ਵੀ ਆ ਗਿਆ ਸੀ। ਕਾਬਲ ਤੱਕ ਉਸ ਦੀ ਜੈ-ਜੈਕਾਰ ਹੋ ਰਹੀ ਸੀ। ਹਿੰਦੁਸਤਾਨ ਜਿਹੀ ਤਾਕਤ ਨੂੰ ਨਿਵਾ ਕੇ ਹੁਣ ਜਦ ਉਹ ਆਪਣੇ ਦੇਸ ਪਰਤਦਾ ਸੀ ਤਾਂ ਅੱਜ ਤੱਕ ਦੇ ਵੱਡੇ ਅਫ਼ਗਾਨ ਯੋਧਿਆਂ ਵਿੱਚ ਉਸ ਦਾ ਨਾਮ ਸ਼ੁਮਾਰ ਕੀਤਾ ਜਾਂਦਾ ਸੀ। ਹਿੰਦੁਸਤਾਨ ਦੇ ਮੁਗ਼ਲਾਂ ਨੇ ਤਾਂ ਉਸ ਨਾਲ ਸੰਧੀਆਂ ਹੀ ਕਰ ਲਈਆਂ ਸਨ। ਵੱਡੀ ਤਾਕਤ ਮਰਾਠੇ ਉਸ ਨੇ ਬੁਰੀ ਤਰ੍ਹਾਂ ਦਰੜ ਸੁੱਟੇ ਸਨ ਤੇ ਹੁਣ ਬਚਦੇ ਜਾਟ ਵੀ ਉਸ ਦੇ ਘੋੜਿਆਂ ਦੀਆਂ ਸੁਮਾਂ ਅੱਗੇ ਸਿਰ ਨਿਵਾ ਗਏ ਸਨ। ਇੱਕ ਅਜੇਤੂ ਜਰਨੈਲ ਵਾਂਗ ਉਸ ਨੇ ਆਪਣੇ ਵਤਨ ਪਰਤਣਾ ਸੀ। ਪਰ ਇਹ ਤਾਂ ਉਹ ਭੁੱਲ ਹੀ ਗਿਆ ਸੀ ਕਿ ਉਸ ਦੀ ਵਾਪਸੀ ਦੇ ਰਸਤੇ ਵਿੱਚ ਹਰ ਵਾਰ ਪੰਜਾਬ ਪੈਂਦਾ ਸੀ। ਪੰਜਾਬ ਦੇ ਸਿੱਖਾਂ ਨੂੰ ਸਬਕ ਸਿਖਾਏ ਬਿਨਾਂ ਮੈਂ ਅਜੇਤੂ ਕਿਵੇਂ ਕਹਾ ਸਕਦਾ ਹਾਂ? ਪਰ ਇਹਨਾਂ ਨਾਲ ਟੱਕਰ ਲੈਣੀ ਅਜ਼ਰਾਈਲ ਨਾਲ ਟੱਕਰ ਲੈਣ ਬਰਾਬਰ ਹੈ। ਅਜ਼ਰਾਈਲ ਮੌਤ ਦਾ ਦੇਵਤਾ, ਕੋਈ ਉਸ ਨੂੰ ਕਿਵੇਂ ਹਰਾਵੇ? ਹੋ ਸਕਦਾ ਉਸ ਨਾਲ ਵੀ ਕਦੀ ਕਿਸੇ ਨੇ ਟੱਕਰ ਲੈ ਲਈ ਹੋਵੇ, ਪਰ ਇਹਨਾਂ ਸਿੱਖਾਂ ਨਾਲ, ਇਹਨਾਂ ਨਾਲ ਤਾਂ ਹੋ ਸਕਦਾ ਅਜ਼ਰਾਈਲ ਵੀ ਭਿੜਨ ਤੋਂ ਘਬਰਾਉਂਦਾ ਹੋਵੇ। ਐਸੀਆਂ ਵਿਚਾਰਾਂ ਅਬਦਾਲੀ ਦੇ ਅੰਦਰ ਚੱਲ ਰਹੀਆਂ ਸਨ, ਜਦ ਉਹ ਪੰਜਾਬ ਦੀ ਸਰਜ਼ਮੀਨ ਵੱਲ ਵਧ ਰਿਹਾ ਸੀ।
ਖ਼ਾਲਸਾ ਅਬਦਾਲੀ ਤੇ ਉਸ ਦੀ ਜੈ-ਜੈਕਾਰ ਦੇ ਰਾਹ ਵਿੱਚ ਖਲੋਤਾ ਸੀ। ਲੱਖਾਂ ਲੜਾਈਆਂ ਜਿੱਤ ਕੇ ਵੀ ਜੇ ਅਬਦਾਲੀ ਪੰਜਾਬੋਂ ਮਾਰ ਖਾ ਕੇ ਵਤਨ ਪਰਤਿਆ ਤਾਂ ਜੈ-ਜੈਕਾਰ ਤਾਂ ਛੱਡੋ, ਸਗੋਂ ਮਖੌਲ ਪੱਲੇ ਪੈਣਗੇ ਕਿ ਪਾਣੀਪਤ ਵਿੱਚ ਦੋ ਲੱਖ ਮਰਾਠੇ ਇੱਕ ਦਿਨ ਵਿੱਚ ਕਤਲ ਕਰ ਦੇਣ ਵਾਲਾ ਅਬਦਾਲੀ, ਕੌਲਗੜ੍ਹ ਦੇ ਬਾਰਾਂ ਸਾਲ ਤੱਕ ਨਾ ਜਿੱਤੇ ਜਾ ਸਕਣ ਵਾਲੇ ਕਿਲ੍ਹੇ ਨੂੰ ਕੁਝ ਦਿਨਾਂ ਵਿੱਚ ਝੁਕਾ ਦੇਣ ਵਾਲਾ ਅਬਦਾਲੀ ਜੰਗਲਾਂ ਵਿੱਚ ਵਸਣ ਵਾਲੇ ਮੁੱਠੀ ਭਰ ਲੜਾਕਿਆਂ ਤੋਂ ਹਾਰ ਖਾ ਕੇ ਆਇਆ ਹੈ। ਐਸੇ ਲੜਾਕਿਆਂ ਤੋਂ ਜਿਨ੍ਹਾਂ ਕੋਲ ਕੋਈ ਰਾਜ-ਭਾਗ ਵੀ ਨਹੀਂ, ਨਾ ਮੁਕਾਬਲੇ ਦੇ ਹਥਿਆਰ, ਨਾ ਹਾਥੀ-ਘੋੜੇ, ਇੱਥੋਂ ਤੱਕ ਕਿ ਤਨ 'ਤੇ ਬਸਤਰ ਵੀ ਕੋਈ ਨਹੀਂ। ਪਰ ਲੜਨ ਦਾ ਜਜ਼ਬਾ ਤਾਂ ਦੇਖੋ, ਐਸਾ ਕਿ ਕੱਲਾ-ਕੱਲਾ ਹਾਥੀਆਂ ਨੂੰ ਡੇਗ ਲਵੇ। ਅਬਦਾਲੀ ਇੱਕਦਮ ਬੋਲਿਆ, ਜਿਵੇਂ ਉੱਪਰਲੀਆਂ ਗੱਲਾਂ ਉਸ ਨੂੰ ਕਿਸੇ ਨੇ ਮਿਹਣੇ ਵਾਂਗ ਮਾਰੀਆਂ ਹੋਣ ਤੇ ਉਹ ਜਵਾਬ ਦੇ ਰਿਹਾ ਹੋਵੇ, "ਨਹੀਂ, ਮੈਂ ਇਹਨਾਂ ਤੋਂ ਬੇਇੱਜ਼ਤ ਹੋ ਕੇ ਨਹੀਂ ਪਰਤਾਂਗਾ। ਐਤਕੀਂ ਮੈਂ ਇਹਨਾਂ ਨੂੰ ਐਸਾ ਸਬਕ ਸਿਖਾਵਾਂਗਾ ਕਿ ਮੁੜ ਛੇਤੀ ਉੱਠ ਨਹੀਂ ਸਕਣਗੇ।" ਸਿੰਧ ਪਾਰ ਕਰਦਾ ਹੋਇਆ ਅਬਦਾਲੀ ਵਾਪਸ ਆਪਣੇ ਆਪ ਕੋਲ ਆਇਆ। ਪਰ ਸੱਚ ਇਹ ਵੀ ਹੈ ਕਿ ਕਾਵਾਂ-ਕੁੱਕੜਾਂ ਦੀਆਂ ਉਡਾਰੀਆਂ ਕਦ ਬਾਜ਼ਾਂ ਦੇ ਹਾਣ ਦੀਆਂ ਹੋ ਸਕਦੀਆਂ ਹਨ। ਨਾ ਤਾਂ ਚਮਚਿਆਂ ਨਾਲ ਖੂਹ ਪੁੱਟੇ ਜਾਂਦੇ ਨੇ ਤੇ ਨਾ ਹੀ ਸਹਿਆਂ ਦੀ ਖੱਲ ਦੇ ਨਗਾਰੇ ਬਣਦੇ ਨੇ। ਆਪਣੀ ਥੱਕੀ-ਟੁੱਟੀ ਫ਼ੌਜ ਵੱਲ ਦੇਖਦਾ ਅਬਦਾਲੀ ਉਦਾਸ ਹੋ ਰਿਹਾ ਸੀ। "ਕੀ ਹੋਇਆ ਜਨਾਬ, ਕਿਸ ਦੀ ਗੱਲ ਕਰ ਰਹੇ ਹੋ?" ਕੋਲੋਂ ਨਜੀਬ ਖਾਂ ਬੋਲਿਆ। "ਸਿੱਖਾਂ ਦੀ, ਹੋਰ ਕਿਸ ਦੀ? ਕੋਈ ਹੋਰ ਬਚਿਆ ਹੈ ਪੂਰੇ ਹਿੰਦੁਸਤਾਨ ਵਿੱਚ ਜਿਸ ਨੇ ਸਾਡਾ ਸਿੱਕਾ ਨਾ ਮੰਨਿਆ ਹੋਵੇ?" ਤੇ ਅਬਦਾਲੀ ਦੇ ਖੀਸੇ ਵਿੱਚੋਂ ਖ਼ਾਲਸੇ ਦਾ ਸਿੱਕਾ ਕੱਢ ਕੇ ਦੇਖਿਆ। "ਮੁਲਕ ਅਹਿਮਦ ਗਿਰਫ਼ਤ ਜੱਸਾ ਕਲਾਲ।" ਉਸ ਨੇ ਇਬਾਰਤ ਪੜ੍ਹੀ। "ਅਸੀਂ ਡੇਰਾ ਲਾਹੌਰ ਨਹੀਂ, ਅੰਮ੍ਰਿਤਸਰ ਲਾਵਾਂਗੇ।" ਨਜੀਬ ਖਾਂ ਨੂੰ ਹੁਕਮ ਦਿੰਦਿਆਂ ਅਬਦਾਲੀ ਬੋਲਿਆ। "ਬਹੁਤ ਬਿਹਤਰ ਜਨਾਬ। ਕੀ ਜਨਾਬ ਦੇ ਮਨ ਵਿੱਚ ਸਿੱਖਾਂ ਨੂੰ ਕੁਚਲਣ ਦੀ ਕੋਈ ਨੀਤੀ ਹੈ?" ਡਰਦਾ-ਡਰਦਾ ਨਜੀਬ ਖਾਂ ਬੋਲਿਆ। "ਹਾਂ, ਸਿੱਖਾਂ ਨੂੰ ਕੁਚਲਣ ਦੀ ਵੀ ਤੇ—" "ਤੇ ਕੀ ਹਜ਼ੂਰ?" "ਬਾਕੀ ਮੈਂ ਤੈਨੂੰ ਅੰਮ੍ਰਿਤਸਰ ਜਾ ਕੇ ਦੱਸਾਂਗਾ। ਤੂੰ ਬੱਸ ਫ਼ੌਜ ਨੂੰ ਖਿੱਚ ਕੇ ਲੈ ਚੱਲ।" ਅਬਦਾਲੀ ਦੇ ਅੰਦਰ ਸਿੱਖਾਂ ਨੂੰ ਸਬਕ ਸਿਖਾਉਣ ਲਈ ਗੁੱਸੇ ਦੀ ਲਹਿਰ ਉੱਠੀ ਹੋਈ ਸੀ ਤੇ ਉਸ ਨੇ ਆਪਣੀ ਕੋਈ ਵੀ ਨੀਤੀ ਆਪਣੇ ਨੇੜਲੇ ਫ਼ੌਜਦਾਰਾਂ ਨਾਲ ਸਾਂਝੀ ਕਰਨ ਤੋਂ ਗੁਰੇਜ਼ ਕੀਤਾ ਕਿ ਕਿਤੇ ਗੱਲ ਨਿਕਲ ਕੇ ਸਿੱਖਾਂ ਤੀਕ ਨਾ ਪਹੁੰਚ ਜਾਵੇ ਤੇ ਉਹ ਸੁਚੇਤ ਨਾ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।